ਕਿਹੜਾ ਘੋਲੀਆ ਛੋਟਾ ਘੋਲੀਆ ਕਿ ਵੱਡਾ?
ਆਹ ਛੋਟਾ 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 ਜੀ।
ਕਿੰਨੇ ਬੰਦਿਆਂ ਤੁਸੀਂ ਇਹ ਕੰਮ ਕਰਦੇ?
ਇਹ ਤਿੰਨ ਜਾਣੇ ਆ ਜੀ।
ਕਿੰਨੇ ਟਾਈਮ ਤੋਂ ਕਰਦੇ ਆ?
ਇਹ ਅੱਜ ਇੱਕ ਦੂਜਾ ਚਾਂਸ ਆ ਜੀ
ਨਹੀਂ ਤੂੰ ਪਹਿਲਾਂ ਜਿਹੜਾ ਪਹਿਲਾ ਜਾਣ ਸੀ ਕਿੱਥੇ ਵੇਚੀਆਂ ਤਾਰਾਂ ਤੁਸੀਂ?
ਉਹ ਫੌਜੀ ਨੂੰ ਛੋਟਾ
ਕਿਹੜੇ ਫੌਜੀ ਨੂੰ? ਕਿਹੜਾ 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 ਫੌਜੀ ਆ ਉਹ?
ਜਿਹੜਾ ਦੂ ਇੱਕ ਕਵਾਰ ਕਾ ਛੱਡ ਕੇ ਦੂਜਾ ਕਵਾਰ
ਰਾਤ ਨੂੰ ਵੇਚ ਕੇ ਆਉਣੇ ਕਿ ਦਿਨੇ ਵੇਚ ਕੇ ਆਉਣੇ ਉਹਨੂੰ?
ਨਹੀਂ ਉਹਨੂੰ ਜਦ ਗੱਲ ਕਰਕੇ ਜਾਂਦੇ ਨੇ ਫੋਨ ਤੇ ਫੋਨ
ਹੈ ਕਿੰਨਾ ਨੰਬਰ ਉਹਦਾ ਯਾਦ ਨਾ?
ਨੰਬਰ ਪੁੱਛੇ
ਨੰਬਰ ਬਾਈ ਨੂੰ ਲਿਖਾਇਆ ਸੀਗਾ।
ਦੱਸੋ ਕਿੰਨਾ ਨੰਬਰ ਹੈ ਕਿੱਥੇ
ਬੋਲ ਦੁਬਾਰਾ ਬੋਲ।
96 39 18 299।
ਹਾਂ। ਅੱਛਾ, ਇੱਕ ਵਾਰੀ ਤੁਸੀਂ ਤਾਰਾਂ ਵੇਚਦੇ ਤੁਹਾਨੂੰ ਉਹਦਾ ਨੰਬਰ ਵੀ ਚੇਤੇ ਹੋ ਗਿਆ?
ਨੰਬਰ ਉਹਦਾ ਲਿਖ ਕੇ ਲਿਆ ਦਿੱਤਾ ਸੀਗਾ ਜੀ ਉਹਨੇ ਚੁੱਪ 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 ਹਾਂਜੀ
ਨੰਬਰ ਚੇਤੇ ਬੜਾ ਛੇਤੀ ਹੋਇਆ ਤੇਰੇ ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ।
ਨੰਬਰ ਦਾ ਯਾਰ
ਸੱਚ ਦੱਸ ਦੋ, ਕਿੰਨੇ ਟਾਈਮ ਤੋਂ ਕੰਮ ਕਰਦੇ ਆ
ਤੁਹਾਡਾ ਜਿੱਡਾ ਗੈਂਗ ਆ ਸਾਰਿਆਂ ਦੇ ਨਾਂ ਲੈ ਦੇ ਜਿੰਨੇ ਬੰਦੇ ਆ ਹਾਂ।
ਜਿੰਨੇ ਬੰਦੇ ਆ।
ਨਹੀਂ ਆਈ
ਫੇਰ ਤੁਹਾਡੇ ਕੁੱਟ ਵੱਜ ਆ ਤਾਰਾਂ ਦਿਖਾਓ ਵੀ ਸਾਰੇ
ਆਹ ਤਾਰਾਂ ਜਿਹੜੀਆਂ ਵੱਢੀਆਂ ਇੰਨੀਆਂ ਸਾਰੀਆਂ ਕਦੋਂ ਵੱਢੀਆਂ ਹੁਣ ਤੁਹਾਡੀਆਂ?
ਹਾਂਜੀ ਇਹ ਪਰਸੋਂ ਦੀਆਂ ਵੱਡੀਆਂ ਵੀ ਆ ਇਹ ਬਣਾ- ਇਧਰੋਂ ਬੱਧਨੀ ਤੋਂ।
ਕਦੋਂ ਵੱਢੀਆਂ ਇਹ ਕਿੱਥੋਂ ਵੱਢੀਆਂ ਇਹ ਬੱਧਨੀ ਕਿਹੜੀ ਤੋਂ? ਸੱਚ ਦੱਸਿਓ।
ਉਹ ਸੇਮ ਤੋਂ।
ਪਹਿਲਾਂ ਜਿਹੜਾ ਰਾਊ ਵਾਲੇ ਪਾਸੇ ਉਧਰੋਂ ਤਾਰਾਂ ਵੱਢੀਆਂ ਗਈਆਂ, ਉਹ ਤਾਰਾਂ ਕਿੱਥੇ ਆ?
ਨਹੀਂ, ਉਹ ਨਹੀਂ ਉਧਰ ਨਹੀਂ ਆਈ ਵੱਡੀਆਂ ਨਹੀਂ
ਹੈ ਜਾਂ ਜਿਹੜਾ ਜਿ- ਜਿੰਨੇ ਵੀ ਤੁਸੀਂ ਉਹ
ਬਾਈ ਘੋਲ ਕੇ ਪਿੰਡੋਂ ਤਾਰਾਂ ਪਾਈ ਜਾਂਦੇ, ਉਹ ਤਾਰਾਂ ਵੱਢ ਕੇ ਲੈ ਕੇ ਰਾਤ।
ਉਹਦੇ ਰਾਤ
ਨਹੀਂ, ਉੱਥੋਂ ਨਹੀਂ ਆਈ।
ਆਉਂਦੇ ਆ ਪਿੰਡੋਂ ਨਹੀਂ ਆਉਂਦੇ ਆ ਆਉਂਦੇ ਆਉਂਦੇ
ਆ ਐਡੀ ਤਾਰ ਕਿੱਥੇ ਆ ਐਡੀ ਕਿੱਥੋਂ ਲਿਆਂਦੀ ਵੱਢ ਕੇ ਆਹ
ਇਹ ਬੱਦਲੀਆਂ ਲਿਆਂਦੀਆਂ ਹੀ ਅਸੀਂ ਝੂਠ ਨਹੀਂ ਮਾਰਦੇ।
ਨੇ ਰੱਖਣਾ ਕਿੱਥੇ ਸੀ ਇਹ?
ਹਾਂਜੀ ਓਏ ਉੱਧਰ ਹੀ ਰੱਖਣਾ ਸੀਗਾ, ਅੱਜ ਲੜ ਕੇ ਲੈ
ਰੱਖਣਾ ਕਿੱਥੇ ਸੀ?
ਵੱਡਾ ਰਾਊ ਗਿਆ ਬਾਈ ਇਹ
ਨਾ ਕੀ ਅੜੀ ਤੇਰਾ ਇਹ ਨਾ? ਚੁੱਪ ਚੁੱਪ।
ਕਿਹੜੀਆਂ ਹੀ
ਇੱਕ ਮਿੰਟ ਇੱਕ ਮਿੰਟ ਤੇਰਾ ਕਾਕੇ ਕੀ ਨਾਂ?
ਬਿੱਲਾ
ਬਿੱਲਾ ਤੇਰੇ ਪਿਓ ਦਾ ਕੀ ਨਾਂ?
ਤੇਰਾ ਨਾਂ ਕੀ ਆ
ਇੱਕ ਮਿੰਟ ਹੈ।
ਇੱਧਰ ਨੂੰ ਬੋਲ।
ਨਿਰਮਲ ਸਿੰਘ, ਕਿਹੜੀ ਜਾਤ ਕਿਹੜੀ ਜਾਤੀ ਦਾ? ਮਜਬੀ ਸਿੱਖ। ਤੇਰਾ ਵੀ ਕਾਕਾ ਕੀ ਨਾਂ?
ਮੇਰਾ ਨਾਂ ਸੰਦੀਪ ਆ ਜੀ।
ਪਿਓ ਦਾ ਨਾਂ?
ਗੁਰਪ੍ਰੀਤ ਹਾਂਜੀ।
ਗੁਰਪ੍ਰੀਤ। ਕਿੰਨੇ ਭੈਣ ਭਰਾ ਤੁਸੀਂ?
ਪੰਜ ਭੈਣਾਂ, ਤਿੰਨ ਭੈਣਾਂ, ਦੋ ਭਰਾ ਜੀ।
ਤੇ ਤੂੰ ਤੂੰ ਵੱਡਾ ਕਿ ਛੋਟਾ ਹੈ ਤੇਰੀ ਤੇਰੀ ਜਾਤੀ ਕਿਹੜੀ ਆ?
ਛੋਟਾ ਸਾਰਿਆਂ ਤੋਂ ਸਾਰਿਆਂ ਮਾਈ ਵੀ ਸਿੱਖ
ਮਜਬੀ ਸਿੱਖ ਆ। ਤੇਰਾ ਵੀ ਕਾਕਾ?
ਕੀ ਨਾਂ ਇੱਧਰ ਬੋਲ ਇੱਧਰ।
ਹੈ, ਪਿਓ ਦਾ ਕੀ ਨਾਂ? ਗੁਰਦਾਸ ਸਿੰਘ। ਤੇ ਹੁਣ ਆਹ ਗੋਡੇ ਜਿਹੇ ਘੜੀਸਦਾ ਤੇ ਜਦੋਂ ਵੱਢਦੇ ਉਦੋਂ ਨਹੀਂ ਪਤਾ?
ਕਿਹੜਾ ਤੁਹਾਡਾ ਤਿੰਨਾਂ ਦਾ ਪਿੰਡ ਕਿਹੜਾ ਤੁਹਾਡਾ?
ਭੁੱਲ ਗਈ ਆ ਜੀ
ਵੱਡਾ ਛੋਟਾ?
ਕੁਛ ਨਹੀਂ ਹੋਇਆ ਵਾ।
ਆ ਬਾਈ ਜੀ ਫੜਿਆ ਮਾਲਕਾਂ ਦੇ ਡੇਰੇ ਤੋਂ ਥੋੜਾ ਜਿਹਾ ਅੱਗਾ।
ਆਇਆ ਭਾ ਭਾ
ਤਿੰਨ ਚੋਰ ਫੜੇ ਆ ਇੰਨੀਆਂ ਤਾਰਾਂ ਸੰਦ ਵੀ ਪੂਰੇ ਆ।
ਹਾਂ ਹਾਂਜੀ ਬਾਈ ਹਾਂ ਮੱਖਣ
ਭੈਣ ਦੀ ਆ ਉਹ ਕਿੱਡੇ ਵੱਡੇ।
ਹਾਂ ਛੁੱਟੀ ਬਾਰੇ
ਘੜੇ
ਆਪੇ ਕੇ ਮੱਥੋਂ ਭੱਜਿਆ ਕਣਕ ਦੇ ਮਗਰ ਲਾਇਆ ਮੋਟਰਸਾਈਕਲ ਤੇ ਘੋਲ ਦੇ ਸਿੱਟ ਕੇ ਅੱਗ ਸਿੱਟਿਆ ਮੈਂ ਤੇ ਮੁੰਡੇ ਨੇ ਪ੍ਰਤਾਪੇ ਕੇ ਮੱਥੋਂ ਨੂੰ ਬਰਾਬਰ ਦੇ ਨੇ ਅਸੀਂ ਕੋਈ ਧੱਕਾ ਨਹੀਂ, ਜਿਹਦੇ ਕੋਲੇ ਵੇਚਦੇ ਆ ਉਹਨੂੰ ਦੱਸਤਾ ਵੀ ਨਾ ਸਾਡੇ ਕੋਲੇ ਲੈਤਾ ਏ, ਜਿਹਦੇ ਕੋਲ ਜਾਂਦਾ ਨਾ ਲੈ ਦੋ ਉਹਨੂੰ ਕੋਈ ਜੀ ਨਹੀਂ ਕਰਦਾ ਤੁਹਾਡੇ ਮਾਰਨ ਨੂੰ, ਠੀਕ ਆ ਨਾ?
ਛੁੱਟੀ ਲੈਣ
ਅਸੀਂ ਮੇਨ ਬੰਦਾ ਉਹ ਫੜਾਉਣਾ।
ਫਿਰ ਤਾਂ ਤੁਸੀਂ ਬਾਜੋਗੇ ਨਹੀਂ ਤੁਹਾਡਾ ਹੋ
ਹਾਂ ਉਹ ਬੋਲ ਬੋਲ।
ਚੁੱਪ ਚੁੱਪ, ਸਾਰੇ ਚੁੱਪ ਕਰੋ।
ਬੋਲੋ ਨਾ ਬਾਈ, ਬੋਲ ਜਬਰ।
ਬਈ ਇਹ ਅਸੀਂ ਵੱਡੀਆਂ ਫੌਜੀ ਨੂੰ ਦਿੱਤੀਆਂ ਚੜਕ।
ਇੱਕ ਮਿੰਟ ਆਈ ਰੱਖੀ।
ਇੱਕ ਮਿੰਟ ਇੱਕ ਮਿੰਟ ਨਾਲ ਨਹੀਂ ਖੜ ਜਾ ਖੜ ਜਾ ਖੜ ਜਾ ਇੱਕ ਮਿੰਟ ਐ ਨਹੀਂ ਬੰਦ ਕਰੋ ਦੁਬਾਰਾ ਬਣਾਓ।
ਭੈਣ ਪੈਰ ਵੀ ਨਾਲ ਲਈ ਫਿਰਦੇ ਆ ਓਏ ਤੇ ਹੋਰ ਉਹ ਤਾਂ ਕੇਵਲ ਦੂਜੀ ਲਾਈ ਫਿਰਦੇ ਭੈਣ ਨੂੰ।
ਤਾਰੀਆਂ ਐ ਵੱਡੀਆਂ ਮੋਟੀਆਂ ਤਾਰਾਂ ਭੈਣ ਦੀਆਂ ਨਵੀਆਂ।